ਬਿਲਾਵਲ ਮਹਲਾ ਪੰਜਵਾਂ। ਭਾਗ ਸੁਲੱਖਣਾ ਹਰ ਕੰਤ ਹਮਾਰਾ ਰਾਮ। ਹੇ ਸਹੇਲੀਏ, ਸਾਡਾ ਕੰਤ ਪ੍ਰਭੂ ਸੋਹਣੇ ਲੱਛਣਾਂ ਵਾਲੇ ਭਾਗਾਂ ਵਾਲਾ ਹੈ। ਅਨਹਦ ਬਾਜਿਤਰਾ ਤਿਸ ਧੁਨ ਦਰਬਾਰਾ ਰਾਮ। ਉਸ ਕੰਤ ਦੇ ਦਰਬਾਰ ਵਿੱਚ ਇੱਕ ਰਸ ਵਸ ਰਹੇ ਵਾਜਿਆਂ ਦੀ ਧੁਨ ਉੱਠ ਰਹੀ। ਆਨੰਦ ਅਨਦਿਨ ਵਜਹਿ ਵਾਜੇ ਦਿਨਸ ਰੈਣ ਉਮਾਹਾ। ਹੇ ਸਹੇਲੀ, ਉਸ ਕੰਤ ਦੇ ਦਰਬਾਰ ਵਿੱਚ ਸਦਾ ਆਨੰਦ ਦੇ ਵਾਜੇ ਵੱਜਦੇ ਰਹਿੰਦੇ ਹਨ, ਦਿਨ ਰਾਤ ਉੱਥੇ ਚਾਉ ਬਣਿਆ ਰਹਿੰਦਾ ਹੈ। ਤਾਹਾਂ ਰੋਗ ਸੋਗ ਨਾ ਦੁਖ ਵਿਆਪੈ, ਜਨਮ ਮਰਨ ਨਾ ਤਾਹਾ। ਉੱਥੇ ਰੋਗ ਨਹੀਂ ਹਨ, ਉੱਥੇ ਚਿੰਤਾ ਫਿਕਰ ਨਹੀਂ ਹਨ, ਉੱਥੇ ਕੋਈ ਦੁੱਖ ਆਪਣਾ ਜ਼ੋਰ ਨਹੀਂ ਪਾ ਸਕਦਾ। ਉਸ ਕੰਤ ਨੂੰ ਜਨਮ ਮਰਨ ਦਾ ਗੇੜ ਨਹੀਂ ਹੈ। ਰਿੱਧ ਸਿੱਧ ਸੁਧਾ ਰਸ ਅੰਮ੍ਰਿਤ, ਭਗਤ ਭਰੇ ਭੰਡਾਰਾ। ਹੇ ਸਹੇਲੀ, ਉਸ ਕੰਤ ਪ੍ਰਭੂ ਦੇ ਦਰਬਾਰ ਵਿੱਚ ਰਿੱਧੀਆਂ ਹਨ, ਸਿੱਧੀਆਂ ਹਨ, ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਹੈ, ਭਗਤੀ ਦੇ ਖਜ਼ਾਨੇ ਭਰੇ ਪਏ ਹਨ। ਬਿਨਵੰਤ ਨਾਨਕ ਬਲਿਹਾਰ ਵੰਜਾਂ, ਪਾਰ ਬ੍ਰਹਮ ਪ੍ਰਾਨ ਆਧਾਰਾ। ਨਾਨਕ ਬੇਨਤੀ ਕਰਦਾ ਹੈ, ਸਭ ਜੀਵਾਂ ਦੀ ਜ਼ਿੰਦਗੀ ਦੇ ਆਸਰੇ ਉਸ ਪਾਰ ਬ੍ਰਹਮ ਤੋਂ ਮੈਂ ਸਦਕੇ ਜਾਂਦਾ ਹਾਂ। ਸੁਣ ਸਖੀ ਸਹੇਲੜੀਓ, ਮਿਲ ਮੰਗਲ ਗਾਵ ਰਾਮ। ਹੇ ਸਖੀਓ, ਹੇ ਸਹੇਲੀਓ, ਸੁਣੋ, ਆਓ ਮਿਲ ਕੇ ਪਰਮਾਤਮਾ ਦੀ ਸਿਫਤ ਸਲਾਹ ਦਾ ਗੀਤ ਗਾਵੀਏ। ਮਨ ਤਨ ਪ੍ਰੇਮ ਕਰੇ ਤਿਸ ਪ੍ਰਭ ਕੋ ਰਾਮਾ ਰਾਮ। ਹੇ ਸਹੇਲੀਓ, ਮਨ ਵਿੱਚ, ਹਿਰਦੇ ਵਿੱਚ ਪਿਆਰ ਪੈਦਾ ਕਰਕੇ ਉਸ ਪ੍ਰਭੂ ਨੂੰ ਸਿਮਰੀਏ। ਕਰ ਪ੍ਰੇਮ ਰਾਵਾ ਤਿਸੈ ਭਾਵਾਂ, ਇਕ ਨਿਮਖ ਪਲਕ ਨਾ ਤਿਆਗੀਐ। ਹਿਰਦੇ ਵਿੱਚ ਪ੍ਰੇਮ ਕਰਕੇ ਉਸ ਨੂੰ ਸਿਮਰੀਏ ਤੇ ਉਸ ਨੂੰ ਪਿਆਰੀਆਂ ਲੱਗੀਏ। ਹੇ ਸਹੇਲੀਓ, ਉਸ ਕੰਤ ਪ੍ਰਭੂ ਨੂੰ ਅੱਖ ਝਮਕਣ ਜਿਤਨੇ ਸਮੇਂ ਲਈ ਵੀ ਵਿਸਾਰਨਾ ਨਹੀਂ ਚਾਹੀਦਾ। ਗਹਿ ਕੰਠ ਲਾਈਐ ਨਹ ਲਜਾਈਐ, ਚਰਨ ਰਜ ਮਨ ਪਾਗੀਐ। ਉਸ ਨੂੰ ਫੜ ਕੇ ਗਲ ਨਾਲ ਲਾ ਲੈਣਾ ਚਾਹੀਦਾ ਹੈ, ਉਸ ਦਾ ਨਾਮ ਸੁਰਤ ਜੋੜ ਕੇ ਗਲੇ ਵਿੱਚ ਪਰੋ ਲੈਣਾ ਚਾਹੀਦਾ ਹੈ। ਇਸ ਕੰਮ ਤੋਂ ਸ਼ਰਮ ਨਹੀਂ ਕਰਨੀ ਚਾਹੀਦੀ। ਉਸ ਦੇ ਚਰਨਾਂ ਦੀ ਧੂੜ ਨਾਲ ਆਪਣਾ ਇਹ ਮਨ ਰੰਗ ਲੈਣਾ ਚਾਹੀਦਾ ਹੈ।
ਭਗਤ ਠਗੌਰੀ ਪਾਏ ਮੋਹਾ, ਅਨੰਤ ਨਾ ਅਨੰਤ ਨਾ ਕਾਹੂ ਧਾਵਾਂ। ਹੇ ਸਹੇਲਿਓ, ਅਨੰਤ ਦੂਜੇ ਕਿਸੇ ਬੰਨੇ। ਹੇ ਸਹੇਲਿਓ, ਭਗਤੀ ਦੀ ਠੱਗ ਬੂਟੀ ਵਰਤ ਕੇ ਆਓ, ਉਸ ਕੰਤ ਪ੍ਰਭੂ ਨੂੰ ਵਸ ਵਿੱਚ ਕਰ ਲਈਏ ਤੇ ਹੋਰ ਸਾਰੇ ਪਾਸੇ ਨਾ ਭਟਕਦੀਆਂ ਫਿਰੀਏ। ਬਿਨਵੰਤ ਨਾਨਕ ਮੇਲਹ ਸੰਗ ਸਾਜਨ, ਅਮਰ ਪਦਵੀ ਪਾਵਾਂ। ਨਾਨਕ ਬੇਨਤੀ ਕਰਦਾ ਹੈ, ਉਹ ਸੱਜਣ ਪ੍ਰਭੂ ਨੂੰ ਮਿਲ ਕੇ ਉਹ ਦਰਜਾ ਹਾਸਲ ਕਰ ਲਈਏ ਜਿੱਥੇ ਆਤਮਿਕ ਮੌਤ ਕਦੇ ਵੀ ਪੋ ਨਹੀਂ ਸਕਦੀ। ਬਿਸਮਨ ਬਿਸਮ ਭਈ ਪੇਖ ਗੁਣ ਅਬਿਨਾਸ਼ੀ ਰਾਮ। ਹੇ ਸਹੇਲਿਓ, ਅਵਿਨਾਸ਼ੀ ਕੰਤ ਪ੍ਰਭੂ ਦੇ ਗੁਣ ਉਪਕਾਰ ਵੇਖ ਕੇ ਮੈਂ ਤਾਂ ਹੈਰਾਨ ਹੀ ਹੋ ਗਈ ਹਾਂ। ਕਰ ਗਹਿ ਭੁਜਾ ਗਹੀ ਕੱਟ ਜਮ ਕੀ ਫਾਸੀ ਰਾਮ। ਉਸਨੇ ਮੇਰਾ ਹੱਥ ਫੜ ਕੇ ਮੇਰੀ ਜਮਾਂ ਵਾਲੀ ਫਾਹੀ ਕੱਟ ਕੇ ਮੇਰੀ ਬਾਂਹ ਫੜ ਲਈ ਹੈ। ਗਹਿ ਭੁਜਾ ਲੀਨੀ ਦਾਸ ਕੀਨੀ, ਅੰਕੁਰ ਉਦੋਤ ਜਣਾਇਆ। ਉਸਨੇ ਮੇਰੀ ਬਾਂਹ ਘੁੱਟ ਕੇ ਫੜ ਲਈ ਹੈ, ਮੈਨੂੰ ਆਪਣੀ ਦਾਸੀ ਬਣਾ ਲਿਆ ਹੈ। ਮੇਰੇ ਭਾਗਾਂ ਦੇ ਫੁੱਟ ਰਹੇ ਅੰਗੂਰ ਦੇ ਕਾਰਨ ਉਸਨੇ ਮੇਰੇ ਅੰਦਰ ਆਤਮਿਕ ਜੀਵਨ ਦਾ ਪ੍ਰਕਾਸ਼ ਕਰ ਦਿੱਤਾ ਹੈ। ਮਲਨ ਮੋਹ ਵਿਕਾਰ ਨਾਠੇ, ਦਿਵਸ ਨਿਰਮਲ ਆਇਆ। ਮੋਹ ਆਦਿਕ ਭੈੜੇ ਵਿਕਾਰ ਮੇਰੇ ਅੰਦਰੋਂ ਨਸ ਗਏ ਹਨ, ਮੇਰੀ ਜ਼ਿੰਦਗੀ ਦੇ ਪਵਿੱਤਰ ਦਿਨ ਆ ਗਏ ਹਨ। ਦ੍ਰਿਸ਼ਟ ਧਾਰੀ ਮਨ ਪਿਆਰੀ, ਮਹਾ ਦੁਰਮਤ ਨਾਸੀ। ਹੇ ਸਹੇਲਿਓ, ਉਸ ਕੰਤ ਪ੍ਰਭੂ ਨੇ ਮੇਰੇ ਉੱਤੇ ਪਿਆਰ ਭਰੀ ਨਿਗਾਹ ਕੀਤੀ ਜਿਹੜੀ ਮੇਰੇ ਮਨ ਵਿੱਚ ਪਿਆਰੀ ਲੱਗੀ ਹੈ। ਉਸ ਦੇ ਪ੍ਰਤਾਪ ਨਾਲ ਮੇਰੇ ਅੰਦਰੋਂ ਬਹੁਤ ਹੀ ਖੋਟੀ ਮੱਤ ਨਾਸ਼ ਹੋ ਗਈ ਹੈ। ਬਿਨਵੰਤ ਨਾਨਕ ਭਈ ਨਿਰਮਲ, ਪ੍ਰਭ ਮਿਲੇ ਅਵਿਨਾਸ਼ੀ। ਨਾਨਕ ਬੇਨਤੀ ਕਰਦਾ ਹੈ, ਅਵਿਨਾਸ਼ੀ ਪ੍ਰਭੂ ਜੀ ਮੈਨੂੰ ਮਿਲ ਪਏ ਹਨ, ਮੈਂ ਪਵਿੱਤਰ ਜੀਵਨ ਵਾਲੀ ਹੋ ਗਈ ਹਾਂ। ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ। ਹੇ ਭਾਈ, ਜਿਵੇਂ ਸੂਰਜ ਦੀ ਕਿਰਨ ਨਾਲ ਮਿਲ ਕੇ ਬਰਫ਼ ਤੋਂ ਪਾਣੀ ਦਾ ਪਾਣੀ ਬਣ ਜਾਂਦਾ ਹੈ, ਸੂਰਜ ਦੇ ਨਿੱਘ ਨਾਲ ਬਰਫ਼ ਬਣੇ ਪਾਣੀ ਦੀ ਕਠੋਰਤਾ ਖਤਮ ਹੋ ਜਾਂਦੀ ਹੈ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਤਿਵੇਂ ਸਿਫਤ ਸਲਾਹ ਦੀ ਬਰਕਤ ਨਾਲ ਜੀਵ ਦੇ ਅੰਦਰੋਂ ਰੁੱਖਾਪਨ ਮੁੱਕ ਕੇ ਜੀਵ ਦੀ ਜਿੰਦ ਪ੍ਰਮਾਤਮਾ ਦੀ ਜੋਤ ਨਾਲ ਇੱਕਮਿਕ ਹੋ ਜਾਂਦੀ ਹੈ। ਜੀਵ ਸਾਰੇ ਗੁਣਾਂ ਦੇ ਮਾਲਕ ਪ੍ਰਮਾਤਮਾ ਦਾ ਰੂਪ ਹੋ ਜਾਂਦਾ ਹੈ। ਹੁਣ ਇਹ ਧਿਆਨ 'ਚ ਰੱਖੋ ਵੀ ਸ਼ਬਦ ਤਾਂ ਇਹ ਪ੍ਰਮਾਤਮਾ ਨਾਲ ਇੱਕਮਿਕ ਹੋਣ ਦਾ ਆ, ਸਾਡੇ ਸਾਹਮਣੇ ਅਰਥ ਵੀ ਕੀਤੇ ਆ, ਪਰ ਅਸੀਂ ਇਹਨਾਂ ਸ਼ਬਦਾਂ ਨੂੰ ਅਕਸਰ ਮਰਗ ਦੇ ਵੇਲੇ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ ਹੈ ਤਾਂ ਉਸ ਥਾਂ ਤੇ ਪੜ੍ਹਨ ਵਾਸਤੇ ਨਿਰਧਾਰਤ ਕਰ ਲਿਆ। ਪਤਾ ਨਹੀਂ ਕਿਸ ਬੇਸ ਤੇ ਕਿਵੇਂ ਇਹਨਾਂ ਨੂੰ ਇਹ ਫੈਸਲਾ ਕੀਤਾ, ਜਦੋਂ ਕਿ ਸਾਡੇ ਸਾਹਮਣੇ ਗੱਲ ਕੁਝ ਹੋਰ ਹੈ ਔਰ ਕਿਸੇ ਹੋਰ ਸੰਦਰਭ 'ਚ ਗੱਲ ਚੱਲ ਰਹੀ ਹੈ। ਬ੍ਰਹਮ ਦੀਸੈ ਬ੍ਰਹਮ ਸੁਣੀਐ, ਏਕ ਏਕ ਵਖਾਣੀਐ। ਤਦੋਂ ਉਸ ਨੂੰ ਹਰ ਥਾਂ ਪ੍ਰਮਾਤਮਾ ਹੀ ਵਸਦਾ ਨਜ਼ਰੀ ਆਉਂਦਾ ਹੈ। ਹਰੇਕ ਵਿੱਚ ਪ੍ਰਮਾਤਮਾ ਹੀ ਬੋਲਦਾ ਉਸ ਨੂੰ ਸੁਣੀਦਾ ਹੈ। ਉਸ ਨੂੰ ਇਉਂ ਜਾਪਦਾ ਹੈ ਕਿ ਹਰ ਥਾਂ ਇੱਕ ਪ੍ਰਮਾਤਮਾ ਦਾ ਹੀ ਜ਼ਿਕਰ ਹੋ ਰਿਹਾ ਹੈ। ਆਤਮ ਪਸਾਰਾ ਕਰਨ ਹਾਰਾ, ਪ੍ਰਭ ਬਿਨਾ ਨਹੀਂ ਜਾਣੀਐ। ਉਸ ਨੂੰ ਹਰ ਥਾਂ ਸਿਰਜਣਹਾਰ ਦੀ ਆਤਮਾ ਦਾ ਹੀ ਖਿਲਾਰਾ ਦਿਸਦਾ ਹੈ। ਪ੍ਰਭੂ ਤੋਂ ਬਿਨਾਂ ਉਹ ਕਿਸੇ ਹੋਰ ਨੂੰ ਕਿਤੇ ਨਹੀਂ ਪਛਾਣਦਾ। ਆਪ ਕਰਤਾ ਆਪ ਭੁਗਤਾ, ਆਪ ਕਾਰਨ ਕੀਆ। ਉਸ ਨੂੰ ਨਿਸ਼ਚਾ ਹੋ ਜਾਂਦਾ ਹੈ ਕਿ ਪਰਮਾਤਮਾ ਆਪ ਹੀ ਸਭ ਨੂੰ ਪੈਦਾ ਕਰਨ ਵਾਲਾ ਹੈ। ਜੀਵਾਂ ਵਿੱਚ ਵਿਆਪਕ ਹੋ ਕੇ ਆਪ ਹੀ ਸਾਰੇ ਰੰਗ ਮਾਣ ਰਿਹਾ ਹੈ। ਉਹ ਆਪ ਹੀ ਹਰੇਕ ਕੰਮ ਦੀ ਪ੍ਰੇਰਣਾ ਕਰ ਰਿਹਾ ਹੈ। ਬਿਨਵੰਤ ਨਾਨਕ ਸੇਈ ਜਾਣੈ, ਜਿਨੀ ਹਰ ਰਸ ਪੀਆ। ਪਰ ਨਾਨਕ ਬੇਨਤੀ ਕਰਦਾ ਹੈ ਕਿ ਇਸ ਅਵਸਥਾ ਨੂੰ ਉਹੀ ਮਨੁੱਖ ਸਮਝਦੇ ਹਨ ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਦਾ ਸਵਾਦ ਚੱਖਿਆ ਹੈ। ਬਿਲਾਵਲ ਮਹਲਾ ਪੰਜਵਾਂ ਛੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਖੀ ਆਓ ਸਖੀ ਵਸ ਆਓ ਸਖੀ, ਅਸੀਂ ਪਿਰ ਕਾ ਮੰਗਲ ਗਾਵਾਂ। ਹੇ ਸਹੇਲੀਏ ਆਓ ਰਲ ਕੇ ਬੈਠੀਏ, ਹੇ ਸਹੇਲੀਏ ਆਓ ਪ੍ਰਭੂ ਜੀ ਦੀ ਰਜ਼ਾ ਵਿੱਚ ਤੁਰੀਏ ਅਤੇ ਪ੍ਰਭੂ ਪਤੀ ਦੀ ਸਿਫਤ ਸਲਾਹ ਦਾ ਗੀਤ ਗਾਵੀਏ। ਤਜ ਮਾਨ ਸਖੀ ਤਜ ਮਾਨ ਸਖੀ, ਮਤ ਆਪਣੇ ਪ੍ਰੀਤਮ ਭਾਵਾਂ। ਹੇ ਸਹੇਲੀ ਆਪਣੇ ਅੰਦਰੋਂ ਹੰਕਾਰ ਦੂਰ ਕਰ, ਆਪਣੇ ਅੰਦਰੋਂ ਹੰਕਾਰ ਦੂਰ ਕਰ, ਸ਼ਾਇਦ ਇਸ ਤਰ੍ਹਾਂ ਅਸੀਂ ਆਪਣੇ ਪ੍ਰੀਤਮ ਪ੍ਰਭੂ ਪਤੀ ਨੂੰ ਚੰਗੀਆਂ ਲੱਗ ਸਕੀਏ। ਤਜ ਮਾਨ ਮੋਹ ਵਿਕਾਰ ਦੂਜਾ, ਸੇਵ ਏਕ ਨਿਰੰਜਨੋ। ਹੇ ਸਹੇਲੀਏ ਆਪਣੇ ਅੰਦਰੋਂ ਹੰਕਾਰ ਦੂਰ ਕਰ, ਮੋਹ ਦੂਰ ਕਰ, ਮਾਇਆ ਦੇ ਪਿਆਰ ਵਾਲਾ ਵਿਕਾਰ ਦੂਰ ਕਰ, ਸਿਰਫ ਨਿਰਲੇਪ ਪ੍ਰਭੂ ਦੀ ਸ਼ਰਨ ਪਈ ਰਹੋ। ਲਗ ਚਰਨ ਸ਼ਰਨ ਦਿਆਲ ਪ੍ਰੀਤਮ, ਸਗਲ ਦੁਰਤ ਬਿਖੰਡਨੋ।
ਸਾਰੇ ਪਾਪਾਂ ਦੇ ਨਾਸ਼ ਕਰਨ ਵਾਲੇ ਦਇਆ ਦੇ ਸੋਮੇ ਪ੍ਰੀਤਮ ਪ੍ਰਭੂ ਦੇ ਚਰਨਾਂ ਦੀ ਓਟ ਪਕੜੀ ਰੱਖ। ਹੋਏ ਦਾਸ ਦਾਸੀ ਤਜ ਉਦਾਸੀ, ਬਹੁੜ ਬਿਧੀ ਨਾ ਧਾਵਾਂ। ਹੇ ਸਹੇਲੀਏ, ਮੇਰੇ ਉੱਤੇ ਵੀ ਮਿਹਰ ਕਰ, ਮੈਂ ਪ੍ਰਭੂ ਦੇ ਦਾਸਾਂ ਦੀ ਦਾਸੀ ਬਣ ਕੇ ਸਿਫਤ ਸਲਾਹ ਵੱਲੋਂ ਉਪਰਾਮਤਾ ਛੱਡ ਕੇ ਮੁੜ ਹੋਰ ਹੋਰ ਪਾਸੇ ਨਾ ਭਟਕਦਾ ਫਿਰਾਂ। ਨਾਨਕ ਪਇੰਪੈ ਕਰੋ ਕਿਰਪਾ, ਤਾਮ ਮੰਗਲ ਗਾਵਾਂ। ਨਾਨਕ ਬੇਨਤੀ ਕਰਦਾ ਹੈ, ਤੂੰ ਮਿਹਰ ਕਰ, ਤਦੋਂ ਹੀ ਮੈਂ ਵੀ ਸਿਫਤ ਸਲਾਹ ਦਾ ਗੀਤ ਗਾ ਸਕਾਂਗਾ। ਅੰਮ੍ਰਿਤ ਪ੍ਰਿਅ ਕਾ ਨਾਮ ਮੈਂ ਅੰਧਲੇ ਟੋਹਨੀ। ਹੇ ਭਾਈ, ਪ੍ਰਮਾਤਮਾ ਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਮੇਰੇ ਜੀਵਨ ਵਾਸਤੇ ਸਹਾਰਾ ਹੈ, ਜਿਵੇਂ ਅੰਨ੍ਹੇ ਨੂੰ ਡੰਗੋਰੀ ਦਾ ਸਹਾਰਾ ਹੁੰਦਾ ਹੈ। ਉਹ ਜੋ ਹੈ ਬਹੁ ਪ੍ਰਕਾਰ ਸੁੰਦਰ ਮੋਹਨੀ, ਕਿਉਂਕਿ ਉਹ ਮਨ ਨੂੰ ਫਸਾਉਣ ਵਾਲੀ ਸੁੰਦਰੀ ਮਾਇਆ ਕਈ ਤਰੀਕਿਆਂ ਨਾਲ ਜੀਵਾਂ ਨੂੰ ਤਾੜਦੀ ਰਹਿੰਦੀ ਹੈ ਤੇ ਆਪਣੇ ਮੋਹ ਵਿੱਚ ਅੰਨ੍ਹਾ ਕਰ ਲੈਂਦੀ ਹੈ। ਮੋਹਨੀ ਮਹਾ ਬਚਿੱਤਰ ਚੰਚਲ ਅਨਕ ਭਾਵ ਦਿਖਾਵੈ। ਹੇ ਭਾਈ, ਕਈ ਰੰਗਾਂ ਵਾਲੀ ਅਤੇ ਮਨ ਨੂੰ ਮੋਹਣ ਵਾਲੀ ਚੰਚਲ ਮਾਇਆ ਜੀਵਾਂ ਨੂੰ ਅਨੇਕਾਂ ਨਖਰੇ ਵਿਖਾਉਂਦੀ ਰਹਿੰਦੀ ਹੈ। ਹੋਏ ਢੀਠ ਮੀਠੀ ਮਨਹਿ ਲਾਗੈ, ਨਾਮ ਲੈਣ ਨਾ ਆਵੈ। ਢੀਠ ਬਣ ਕੇ ਭਾਵ ਮੁੜ ਮੁੜ ਕੇ ਆਪਣੇ ਹਾਵ ਭਾਵ ਵਿਖਾ ਕੇ ਆਖਰ ਜੀਵਾਂ ਦੇ ਮਨ ਵਿੱਚ ਪਿਆਰੀ ਲੱਗਣ ਲੱਗ ਪੈਂਦੀ ਹੈ। ਇਸ ਮੋਹਣੀ ਮਾਇਆ ਦੇ ਅਸਰ ਹੇਠ ਪਰਮਾਤਮਾ ਦਾ ਨਾਮ ਜਪਿਆ ਨਹੀਂ ਜਾ ਸਕਦਾ। ਗ੍ਰਿਹ ਬਨੈ ਤੀਰੈ ਬਰਤ ਪੂਜਾ, ਬਾਟ ਘਾਟੈ ਜੋਹਨੀ। ਹੇ ਭਾਈ, ਗ੍ਰਸਤ ਵਿੱਚ ਗ੍ਰਸਤੀਆਂ ਨੂੰ, ਜੰਗਲਾਂ ਵਿੱਚ ਤਿਆਗੀਆਂ ਨੂੰ, ਤੀਰਥਾਂ ਤੇ ਕੰਢੇ ਤੀਰਥ ਇਸ਼ਨਾਨੀਆਂ ਨੂੰ, ਵਰਤ ਰੱਖਣ ਵਾਲਿਆਂ ਨੂੰ, ਦੇਵ ਪੂਜਾ ਕਰਨ ਵਾਲਿਆਂ ਨੂੰ, ਰਾਹਾਂ ਵਿੱਚ ਪੱਤਣਾਂ ਦੇ ਹਰ ਥਾਂ ਇਹ ਮਾਇਆ ਆਪਣੀ ਤਾੜ ਵਿੱਚ ਰੱਖਦੀ ਹੈ। ਨਾਨਕ ਪਇੰਪੈ ਦਇਆ ਧਾਰੋ, ਮੈਂ ਨਾਮ ਅੰਧਲੇ ਟੋਹਨੀ। ਨਾਨਕ ਬੇਨਤੀ ਕਰਦਾ ਹੈ, ਪ੍ਰਭੂ ਮੇਰੇ ਉੱਤੇ ਮਿਹਰ ਕਰ, ਇਸ ਮਾਇਆ ਦੀ ਤਾਕਤ ਤੋਂ ਬਚਾਉਣ ਲਈ ਮੈਨੂੰ ਆਪਣਾ ਨਾਮ ਦਾ ਸਹਾਰਾ ਦੇਈ ਰੱਖ, ਜਿਵੇਂ ਅੰਨ੍ਹੇ ਨੂੰ ਡਗੋਰੀ ਦਾ ਸਹਾਰਾ ਹੁੰਦਾ ਹੈ। ਮੋਹਿ ਅਨਾਥ ਕਿਰਪਾ ਨਾਥ, ਜਿਉ ਜਾਣੋ ਤਿਉ ਰੱਖੋ। ਹੇ ਪਿਆਰੇ ਖਸਮ ਪ੍ਰਭੂ, ਜਿਵੇਂ ਹੋ ਸਕੇ ਇਸ ਮੋਹਣੀ ਮਾਇਆ ਦੇ ਪੰਜੇ ਤੋਂ ਮੈਨੂੰ ਨਿਮਾਣੇ ਨੂੰ ਬਚਾ ਕੇ ਰੱਖ।
ਚਤੁਰਾਈ ਮੋਹਿ ਨਾਹਿ ਰਿਝਾਵੋ, ਕਹਿ ਮੁਖ ਪਾਓ ਕਹਿ ਮੁਖੋਂ। ਚਤੁਰਾਈ ਮੋਹਿ ਨਾਹਿ ਰਿਝਾਵੋ ਕਹਿ ਮੁਖੋਂ। ਮੇਰੇ ਅੰਦਰੋਂ ਕੋਈ ਸਿਆਣਪ ਨਹੀਂ ਕਿ ਮੈਂ ਕੁਝ ਮੂੰਹੋਂ ਆਖ ਕੇ ਤੈਨੂੰ ਪ੍ਰਸੰਨ ਕਰ ਸਕਾਂ। ਨਾ ਚਤੁਰ ਸੁਘਰ ਸੁਜਾਨ ਬੇਤੀ, ਮੋਹਿ ਨਿਰਗੁਣ ਗੁਣ ਨਹੀਂ। ਹੇ ਪਿਆਰੇ ਨਾਥ, ਮੈਂ ਚਤੁਰ ਨਹੀਂ, ਮੈਂ ਚੰਗੀ ਮਾਨਸਿਕ ਘਾੜਤ ਵਾਲੀ ਨਹੀਂ, ਮੈਂ ਸਿਆਣੀ ਨਹੀਂ, ਮੈਂ ਚੰਗੀ ਸੂਝ ਵਾਲੀ ਨਹੀਂ, ਮੈਂ ਗੁਣਹੀਨ ਵਿੱਚ ਕੋਈ ਵੀ ਗੁਣ ਨਹੀਂ। ਨਾ ਰੂਪ ਧੂਪ ਨਾ ਨੈਣ ਬੰਕੇ, ਜਹ ਭਾਵੈ ਤਹ ਰਖ ਤੁਹੀ। ਨਾ ਮੇਰਾ ਸੋਹਣਾ ਰੂਪ ਹੈ, ਨਾ ਮੇਰੇ ਅੰਦਰ ਚੰਗੇ ਗੁਣਾਂ ਵਾਲੀ ਸੁਗੰਧੀ ਹੈ, ਨਾ ਮੇਰੇ ਬਾਂਕੇ ਨੈਣ ਹਨ। ਜਿੱਥੇ ਤੇਰੀ ਰਜ਼ਾ ਹੈ ਉੱਥੇ ਹੀ ਮੈਨੂੰ ਇਸ ਸੋਹਣੀ ਮਾਇਆ ਤੋਂ ਬਚਾ ਲੈ। ਜੈ ਜੈ ਜਯੰਪਹਿ ਸਗਲ ਜਾ ਕੋ, ਕਰੁਣਾ ਪਤ ਗਤ ਕਿਨ ਲਖੋ। ਹੇ ਤਰਸ ਦੇ ਮਾਲਕ ਪ੍ਰਭੂ, ਤੂੰ ਐਸਾ ਹੈ ਜਿਸ ਦੀ ਸਾਰੇ ਜੀਵ ਜੈ ਜੈਕਾਰ ਉਚਾਰਦੇ ਹਨ। ਤੂੰ ਕਿਹੋ ਜਿਹਾ ਹੈ, ਕਿਸੇ ਨੇ ਵੀ ਇਹ ਭੇਦ ਨਹੀਂ ਸਮਝਿਆ। ਨਾਨਕ ਪਇੰਪੈ ਸੇਵ ਸੇਵਕ, ਜਿਉ ਜਾਣੋ ਤਿਉ ਮੋਹਿ ਰੱਖੋ। ਨਾਨਕ ਬੇਨਤੀ ਕਰਦਾ ਹੈ, ਪ੍ਰਭੂ ਮੈਂ ਤੇਰਾ ਸੇਵਕ ਹਾਂ, ਮੈਨੂੰ ਆਪਣੀ ਸੇਵਾ ਭਗਤੀ ਬਖਸ਼, ਜਿਵੇਂ ਹੋ ਸਕੇ ਤਿਵੇਂ ਮੈਨੂੰ ਇਹ ਸੋਹਣੀ ਮਾਇਆ ਤੋਂ ਬਚਾਈ ਰੱਖ। ਮੋਹਿ ਮਛਲੀ ਤੁਮ ਨੀਰ, ਤੁਝ ਬਿਨ ਕਿਉ ਸਰੈ। ਹੇ ਪ੍ਰਭੂ, ਮੈਂ ਮੱਛੀ ਵਾਸਤੇ ਤੂੰ ਤੇਰਾ ਨਾਮ ਪਾਣੀ ਹੈ, ਤੈਥੋਂ ਬਿਨਾਂ, ਤੇਰੀ ਯਾਦ ਤੋਂ ਬਿਨਾਂ ਮੇਰਾ ਜਿਉਣ ਨਹੀਂ ਹੋ ਸਕਦਾ। ਮੋਹਿ ਚਾਤ੍ਰਿਕ ਤੁਮ ਬੂੰਦ, ਤ੍ਰਿਪਤੋਂ ਮੁਖ ਪਰੈ। ਹੇ ਭਾਈ, ਹੇ ਪ੍ਰਭੂ, ਮੈਂ ਪਪੀਹੇ ਵਾਸਤੇ ਤੂੰ ਤੇਰਾ ਨਾਮ ਵਰਖਾ ਦੀ ਬੂੰਦ ਹੈ। ਮੈਨੂੰ ਤਦੋਂ ਸ਼ਾਂਤੀ ਆਉਂਦੀ ਹੈ ਜਦੋਂ ਨਾਮ ਬੂੰਦ ਮੇਰੇ ਮੂੰਹ ਵਿੱਚ ਪੈਂਦੀ ਹੈ। ਮੁਖ ਪਰੈ ਹਰੇ ਪਿਆਸ ਮੇਰੀ, ਜੀ ਹੀਆ ਪ੍ਰਾਨ ਪਤੇ। ਜਿਵੇਂ ਵਰਖਾ ਦੀ ਬੂੰਦ ਪਪੀਹੇ ਦੇ ਮੂੰਹ ਵਿੱਚ ਪੈਂਦੀ ਹੈ ਤਾਂ ਉਹ ਬੂੰਦ ਉਸ ਦੀ ਪਿਆਸ ਦੂਰ ਕਰ ਦਿੰਦੀ ਹੈ, ਤਿਵੇਂ ਜਦੋਂ ਤੇਰਾ ਨਾਮ ਬੂੰਦ ਮੇਰੇ ਮੂੰਹ ਵਿੱਚ ਪੈਂਦਾ ਹੈ ਤਾਂ ਉਹ ਮੇਰੇ ਅੰਦਰੋਂ ਮਾਇਆ ਦੀ ਤ੍ਰਿਸ਼ਨਾ ਦੂਰ ਕਰ ਦਿੰਦੀ ਹੈ। ਲਾਡਲੇ ਲਾਡ ਲਡਾਏ, ਸਭ ਮੈਂ ਮਿਲ ਹਮਾਰੀ ਹੋਏ ਗਤੇ। ਹੇ ਮੇਰੀ ਜਿੰਦ ਦੇ ਮਾਲਕ, ਹੇ ਮੇਰੇ ਹਿਰਦੇ ਦੇ ਸਾਈਂ, ਹੇ ਮੇਰੇ ਪ੍ਰਾਣਾਂ ਦੇ ਨਾਥ, ਹੇ ਪਿਆਰੇ, ਪਿਆਰ ਭਰੇ ਕੌਤਕ ਕਰਕੇ ਤੂੰ ਸਾਰੀ ਸ੍ਰਿਸ਼ਟੀ ਵਿੱਚ ਵਸ ਰਿਹਾ ਹੈ।
ਹੇ ਪਿਆਰੇ, ਮੈਨੂੰ ਮਿਲ ਤਾਂ ਕਿ ਮੇਰੀ ਉੱਚੀ ਆਤਮਿਕ ਅਵਸਥਾ ਬਣ ਸਕੇ। ਚੀਤ ਚਿਤਵੋ ਮਿਟ ਅੰਧਾਰੇ, ਜਿਉ ਆਸ ਚਕਵੀ ਦਿਨ ਚਰੈ। ਹੇ ਪ੍ਰਭੂ, ਜਿਵੇਂ ਚਕਵੀ ਆਸ ਬਣਾਈ ਰੱਖਦੀ ਹੈ ਕਿ ਦਿਨ ਚੜ੍ਹ ਰਿਹਾ ਹੈ, ਤਿਵੇਂ ਮੈਂ ਵੀ ਤੇਰੇ ਮਿਲਾਪ ਦੀ ਮਿਲਾਪ ਹੀ ਚਿਤਾਰਦੀ ਰਹਿੰਦੀ ਹਾਂ ਤੇ ਆਖਦੀ ਰਹਿੰਦੀ ਹਾਂ, ਹੇ ਹਨੇਰੇ, ਮਾਇਆ ਦੇ ਮੋਹ ਦੇ ਹਨੇਰੇ ਮੇਰੇ ਅੰਦਰੋਂ ਦੂਰ ਹੋ ਜਾ। ਨਾਨਕ ਪਇੰਪੈ ਪ੍ਰਿਅ ਸੰਗ ਮੇਲੀ, ਮਛਲੀ ਨੀਰ ਨ ਵੀਸਰੈ। ਨਾਨਕ ਬੇਨਤੀ ਕਰਦਾ ਹੈ, ਪਿਆਰੇ, ਮੈਨੂੰ ਆਪਣੇ ਨਾਲ ਮਿਲਾ ਲੈ, ਮੈਂ ਮੱਛੀ ਨੂੰ ਤੇਰਾ ਨਾਮ ਪਾਣੀ ਭੁੱਲ ਨਹੀਂ ਸਕਦਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਹੇ ਸਹੇਲੀਏ, ਮੇਰੇ ਹਿਰਦੇ ਘਰ ਵਿੱਚ ਮੇਰਾ ਪ੍ਰਭੂ ਪਤੀ ਆ ਵਸਿਆ ਹੈ, ਮੇਰੇ ਭਾਗ ਜਾਗ ਪਏ। ਸੋਹੇ ਬੰਕ ਦੁਆਰ ਸਗਲਾ ਬਨ ਹਰਾ। ਮੇਰੇ ਸਰੀਰ ਘਰ ਦੇ ਦਰਵਾਜ਼ੇ ਸਾਰੇ ਗਿਆਨ ਇੰਦਰੇ ਸੋਹਣੇ ਬਣ ਗਏ ਹਨ। ਭਾਵ ਹੁਣ ਇਹ ਗਿਆਨ ਇੰਦਰੇ ਵਿਕਾਰਾਂ ਵੱਲ ਖਿੱਚ ਨਹੀਂ ਪਾਉਂਦੇ। ਮੇਰਾ ਸਾਰਾ ਹਿਰਦੇ ਜੂ ਆਤਮਿਕ ਜੀਵਨ ਵਾਲਾ ਹੋ ਗਿਆ ਹੈ। ਹਰ ਹਰਾ ਸੁਆਮੀ ਸੁਖਾਂ ਗਾਮੀ, ਆਨੰਦ ਮੰਗਲ ਰਸ ਕਣਾ। ਹੇ ਸਹੇਲੀ, ਆਤਮਿਕ ਜੀਵਨ ਨਾਲ ਭਰਪੂਰ ਅਤੇ ਸੁੱਖਾਂ ਦੀ ਦਾਤ ਦੇਣ ਵਾਲਾ ਮਾਲਕ ਪ੍ਰਭੂ ਮੇਰੇ ਹਿਰਦੇ ਘਰ ਵਿੱਚ ਆ ਵਸਿਆ ਹੈ, ਜਿਸ ਦਾ ਮਾਲਕ ਜਿਸ ਦੇ ਸਦਕਾ ਮੇਰੇ ਅੰਦਰ ਆਨੰਦ ਬਣ ਗਏ ਹਨ, ਖੁਸ਼ੀਆਂ ਹੋ ਗਈਆਂ ਹਨ, ਬਹੁਤ ਸਵਾਦ ਬਣ ਗਿਆ ਹੈ। ਨਵਲ ਨਵ ਤਨ ਨਾਹ ਬਾਲਾ, ਕਵਨ ਰਸਨਾ ਗੁਣ ਪਣਾ। ਹੇ ਸਹੇਲੀਏ, ਮੇਰਾ ਖਸਮ ਪ੍ਰਭੂ ਹਰ ਵੇਲੇ ਨਵਾਂ ਹੈ, ਜਵਾਨ ਹੈ, ਭਾਵ ਉਸ ਦਾ ਪਿਆਰ ਕਦੇ ਕਮਜ਼ੋਰ ਨਹੀਂ ਪੈਂਦਾ। ਮੈਂ ਆਪਣੀ ਜੀਭ ਨਾਲ ਉਸ ਦੇ ਕਿਹੜੇ-ਕਿਹੜੇ ਗੁਣ ਦੱਸਾਂ। ਮੇਰੀ ਸੇਜ ਸੋਹੀ ਦੇਖ ਮੋਹੀ, ਸਗਲ ਸੰਸਾਰ ਦੁਖ ਹਰਾ। ਹੇ ਸਹੇਲੀਏ, ਖਸਮ ਪ੍ਰਭੂ ਦੇ ਮੇਰੇ ਹਿਰਦੇ ਵਿੱਚ ਆ ਵਸਣ ਨਾਲ ਮੇਰੀ ਹਿਰਦਾ ਸੇਜ ਸਜ ਗਈ। ਉਸ ਪ੍ਰਭੂ ਪਤੀ ਦਾ ਦਰਸ਼ਨ ਕਰਕੇ ਮੈਂ ਮਸਤ ਹੋ ਰਹੀ ਹਾਂ। ਉਸਨੇ ਮੇਰੇ ਅੰਦਰੋਂ ਹਰੇਕ ਸਹਿਮ ਦੇ ਦੁੱਖ ਦੂਰ ਕਰ ਦਿੱਤਾ ਹੈ। ਨਾਨਕ ਪਇੰਪੈ ਮੇਰੀ ਆਸ ਪੂਰੀ, ਮਿਲੇ ਸੁਆਮੀ ਅਪਰੰਪਰਾ। ਨਾਨਕ ਬੇਨਤੀ ਕਰਦਾ ਹੈ, ਮੈਨੂੰ ਬੇਅੰਤ ਮਾਲਕ ਪ੍ਰਭੂ ਮਿਲ ਪਿਆ ਹੈ, ਮੇਰੀ ਹਰੇਕ ਆਸ ਪੂਰੀ ਹੋ ਗਈ ਹੈ। ਬਿਲਾਵਲ ਮਹੱਲਾ ਪੰਜਵਾਂ ਸ਼ੰਤ ਮੰਗਲ। ਇੱਕ ਓੰਕਾਰ ਸਤਿ ਗੁਰ ਪ੍ਰਸਾਦ। ਸ਼ਲੋਕ।
ਸੁੰਦਰ ਸ਼ਾਂਤ ਦਿਆਲ ਪ੍ਰਭ ਸਰਬ ਸੁਖਾ ਨਿਧ ਪੀਓ। ਹੇ ਨਾਨਕ, ਪ੍ਰਭੂ ਪਤੀ ਸੋਹਣਾ ਹੈ, ਸ਼ਾਂਤੀ ਰੂਪ ਹੈ, ਦਇਆ ਦਾ ਸੋਮਾ ਹੈ ਤੇ ਸਾਰੇ ਸੁੱਖਾਂ ਦਾ ਖਜ਼ਾਨਾ ਹੈ। ਸੁਖ ਸਾਗਰ ਪ੍ਰਭ ਭੇਟਿਐ, ਨਾਨਕ ਸੁਖੀ ਹੋਤ ਇਹ ਜੀਉ। ਜੇ ਉਹ ਸੁੱਖਾਂ ਦਾ ਸਮੁੰਦਰ ਪ੍ਰਭੂ ਮਿਲ ਪਏ ਤਾਂ ਇਹ ਜਿੰਦ ਸੁਖੀ ਹੋ ਜਾਂਦੀ ਹੈ। ਸ਼ੰਤ ਸੁਖ ਸਾਗਰ ਪ੍ਰਭ ਪਾਈਐ, ਜਬ ਹੋਵੈ ਭਾਗੋ ਰਾਮਾ। ਹੇ ਮਾਣਮੱਤੀ ਜੀਵ ਇਸਤਰੀ, ਜਦੋਂ ਮੱਥੇ ਦਾ ਭਾਗ ਜਾਗਦਾ ਹੈ ਤਦੋਂ ਸੁੱਖਾਂ ਦਾ ਸਮੁੰਦਰ ਪ੍ਰਭੂ ਮਿਲ ਪੈਂਦਾ ਹੈ। ਮਾਨੈ ਮਾਨ ਮੰਝਾਈਐ, ਹਰ ਚਰਣੀ ਲਾਗੋ ਰਾਮ। ਪਰ ਉਸ ਨੂੰ ਮਿਲਣ ਲਈ ਆਪਣੇ ਅੰਦਰੋਂ ਹੰਕਾਰ ਦੂਰ ਕਰ ਦੇਣਾ ਚਾਹੀਦਾ ਹੈ। ਹੇ ਜੀਵ ਇਸਤਰੀ, ਮਾਣ ਤਿਆਗ ਕੇ ਪ੍ਰਭੂ ਦੇ ਚਰਨਾਂ ਵਿੱਚ ਜੁੜੀ ਰਹੋ। ਛੋੜ ਸਿਆਣਪ ਚਾਤਰੀ, ਦੁਰਮਤ ਬੁੱਧ ਤਿਆਗੋ ਰਾਮ। ਸਿਆਣਪ ਚਤੁਰਾਈ ਛੱਡ ਦੇ, ਖੋਟੀ ਮਤ ਬੁੱਧ ਆਪਣੇ ਅੰਦਰੋਂ ਦੂਰ ਕਰ। ਨਾਨਕ ਪਉ ਸ਼ਰਣਾਈ ਰਾਮ ਰਾਏ, ਥਿਰ ਹੋਏ ਸੁਹਾਗੋ ਰਾਮ। ਹੇ ਨਾਨਕ ਆਖੇ ਜੀਵ ਇਸਤਰੀ, ਪ੍ਰਭੂ ਪਾਤਸ਼ਾਹ ਦੀ ਸ਼ਰਨ ਪਈ ਰਹੋ, ਤਾਂ ਹੀ ਤੇਰੇ ਸਿਰ ਉੱਤੇ ਤੇਰੇ ਸਿਰ ਦਾ ਖਸਮ ਸਦਾ ਲਈ ਟਿਕਿਆ ਰਹੇ। ਸੋ ਪ੍ਰਭ ਤਜ ਕਤ ਲਾਗੀਐ, ਜਿਸ ਬਿਨ ਮਰ ਜਾਈਐ ਰਾਮ। ਹੇ ਭਾਈ, ਜਿਸ ਪ੍ਰਮਾਤਮਾ ਦੀ ਯਾਦ ਤੋਂ ਬਿਨਾਂ ਆਤਮਿਕ ਮੌਤ ਸਹੇੜ ਲਈਦੀ ਹੈ, ਉਸ ਨੂੰ ਭੁਲਾ ਕੇ ਕਿਸੇ ਵੀ ਹੋਰ ਥਾਂ ਪਰਚਣਾ ਨਹੀਂ ਚਾਹੀਦਾ। ਲਾਜ ਨ ਆਵੈ ਅਗਿਆਨ ਮਤੀ, ਦੁਰਜਨ ਬਿਰਮਾਈਐ ਰਾਮ। ਪਰ ਜਿਸ ਮਨੁੱਖ ਦੀ ਮੱਤ ਆਤਮਿਕ ਜੀਵਨ ਵੱਲੋਂ ਕੋਰੀ ਹੈ, ਪ੍ਰਭੂ ਦੀ ਯਾਦ ਭੁਲਾ ਕੇ ਉਸ ਨੂੰ ਸ਼ਰਮ ਨਹੀਂ ਆਉਂਦੀ, ਉਹ ਮਨੁੱਖ ਭੈੜੇ ਬੰਦਿਆਂ ਵਿੱਚ ਪਰਚਿਆ ਰਹਿੰਦਾ ਹੈ। ਪਤਿਤ ਪਾਵਨ ਪ੍ਰਭ ਤਿਆਗ ਕਰੇ ਬਹੁ, ਪਤਿਤ ਪਾਵਨ ਪ੍ਰਭ ਤਿਆਗ ਕਰੇ ਕਹੁ ਕਤ ਠਹਿਰਾਈਐ ਰਾਮ। ਹੇ ਭਾਈ, ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲੇ ਪ੍ਰਭੂ ਨੂੰ ਭੁਲਾ ਕੇ ਹੋਰ ਕਿਤੇ ਸ਼ਾਂਤੀ ਆ ਸਕਦੀ ਹੈ? ਨਾਨਕ ਭਗਤ ਭਾਉ ਕਰ ਦਿਆਲ ਕੀ ਜੀਵਨ ਪਦ ਪਾਈਐ ਰਾਮ। ਹੇ ਨਾਨਕ, ਪ੍ਰਭੂ ਨਾਲ ਪਿਆਰ ਪਾਈ ਰੱਖ, ਇਸ ਤਰ੍ਹਾਂ ਆਤਮਿਕ ਜੀਵਨ ਵਾਲਾ ਉੱਚਾ ਦਰਜਾ ਮਿਲ ਜਾਂਦਾ ਹੈ। ਸ੍ਰੀ ਗੋਪਾਲ ਨਾ ਉਚਰੈ ਬਲ ਗਈਏ, ਦੁਹ ਚਾਰਨ ਰਸਨਾ ਰਾਮ।
ਹੇ ਨਿੰਦਾ ਈਰਖਾ ਦੀ ਅੱਗ ਵਿੱਚ ਸੜ ਰਹੀ ਹੈ, ਨਿੰਦਾ ਕਰਨ ਦੇ ਮੰਦੇ ਕੰਮ ਵਿੱਚ ਰੁੱਝੀ ਹੋਈ ਹੇ ਜੀਭ, ਤੂੰ ਸ੍ਰਿਸ਼ਟੀ ਦੇ ਪਾਲਣਹਾਰ ਪ੍ਰਭੂ ਦਾ ਨਾਮ ਯਾਦ ਨਹੀਂ ਕਰਦੀ। ਪ੍ਰਭ ਭਗਤ ਵਛਲ ਨਹ ਸੇਵਹੀ, ਕਾਇਆ ਕਾਕ ਗ੍ਰਸਨਾ ਰਾਮ। ਹੇ ਜਿੰਦੇ, ਜਿਹੜਾ ਪ੍ਰਭੂ ਭਗਤੀ ਨਾਲ ਪਿਆਰ ਕਰਨ ਵਾਲਾ ਹੈ, ਤੂੰ ਉਸ ਦੀ ਸੇਵਾ ਭਗਤੀ ਨਹੀਂ ਕਰਦੀ। ਤੇਰੇ ਸਰੀਰ ਨੂੰ ਕਾਮਾਦਿਕ ਕਾਂ ਅੰਦਰੇ ਅੰਦਰ ਖਾਈ ਜਾ ਰਹੇ ਹਨ। ਭ੍ਰਮ ਮੋਹੀ ਦੁਖ ਨਾ ਜਾਣਹੀ, ਕੋਟ ਜੋਨੀ ਬਸਨਾ ਰਾਮ। ਹੇ ਜਿੰਦੇ, ਭਟਕਣਾ ਦੇ ਕਾਰਨ ਤੂੰ ਆਤਮਿਕ ਸਰਮਾਇਆ ਲੁਟਾਈ ਜਾ ਰਹੀ ਹੈ। ਨਾਮ ਭੁਲਾ ਕੇ ਕਰੋੜਾਂ ਜੂਨਾਂ ਵਿੱਚ ਪੈਣਾ ਪੈਂਦਾ ਹੈ, ਤੂੰ ਇਹਨਾਂ ਦੁੱਖਾਂ ਨੂੰ ਨਹੀਂ ਸਮਝਦੀ। ਨਾਨਕ ਬਿਨ ਹਰਿ ਅਵਰ ਜੇ ਚਾਹਨਾ, ਬਿਸਟਾ ਕ੍ਰਿਮ ਭਸਮਾ ਰਾਮ। ਹੇ ਨਾਨਕ ਆਖ, ਹੇ ਜਿੰਦੇ, ਪਰਮਾਤਮਾ ਤੋਂ ਬਿਨਾਂ ਜਿਹੜਾ ਕਿਸੇ ਹੋਰ ਨੂੰ ਪਿਆਰ ਕਰਦੇ ਰਹਿਣਾ ਹੈ, ਇਸ ਤਰ੍ਹਾਂ ਗੂੰ ਦੇ ਕੀੜੇ ਵਾਂਗ ਵਿਕਾਰਾਂ ਦੇ ਗੰਦ ਵਿੱਚ ਪੈ ਰਹਿ ਕੇ ਆਤਮਿਕ ਜੀਵਨ ਸੜ ਕੇ ਸੁਆਹ ਹੋ ਜਾਂਦਾ ਹੈ। ਲਾਏ ਬਿਰਹੋ ਭਗਵੰਤ ਸੰਗੇ, ਹੋਏ ਮਿਲ ਬੈਰਾਗਨ ਰਾਮ। ਹੇ ਸਹੇਲੀਏ, ਭਗਵਾਨ ਨਾਲ ਪ੍ਰੀਤ ਬਣਾਈ ਰੱਖ। ਦੁਨੀਆ ਦੇ ਪਦਾਰਥਾਂ ਵੱਲੋਂ ਵੈਰਾਗਣ ਹੋ ਕੇ, ਮੋਹ ਤੋੜ ਕੇ ਪ੍ਰਭੂ ਦੇ ਚਰਨਾਂ ਵਿੱਚ ਜੁੜੀ ਰਹੋ। ਚੰਦਨ ਚੀਰ ਸੁਗੰਧ ਰਸਾ, ਹਉਮੈ ਬਿਖ ਤਿਆਗਨ ਰਾਮ। ਜਿਹੜੀਆਂ ਜੀਵ ਇਸਤਰੀਆਂ ਪ੍ਰਭੂ ਚਰਨਾਂ ਵਿੱਚ ਜੁੜੀਆਂ ਰਹਿੰਦੀਆਂ ਹਨ, ਉਹ ਚੰਦਨ, ਸੋਹਣੇ ਕੱਪੜੇ, ਸੁਗੰਧੀਆਂ, ਸਵਾਦਲੇ ਭੋਜਨ ਆਦਿਕ ਤੋਂ ਪੈਦਾ ਹੋਣ ਵਾਲੀ ਆਤਮਿਕ ਮੌਤ ਲਿਆਉਣ ਵਾਲੀ ਹਉਮੈ ਜ਼ਹਿਰ ਨੂੰ ਤਿਆਗ ਦਿੰਦੀਆਂ ਹਨ। ਈਤ ਊਤ ਨਹ ਡੋਲੀਐ, ਹਰ ਸੇਵਾ ਜਾਗਨ ਰਾਮ। ਹੇ ਸਹੇਲੀਏ, ਇਹਨਾਂ ਰਸਾਂ ਦੀ ਖਾਤਰ ਇੱਧਰ ਉੱਧਰ ਡੋਲਣਾ ਨਹੀਂ ਚਾਹੀਦਾ, ਪਰ ਇਹਨਾਂ ਵੱਲੋਂ ਉਹੀ ਸੁਚੇਤ ਰਹਿੰਦੀਆਂ ਹਨ ਜਿਹੜੀਆਂ ਪ੍ਰਭੂ ਦੀ ਸੇਵਾ ਭਗਤੀ ਵਿੱਚ ਲੀਨ ਰਹਿੰਦੀਆਂ ਹਨ। ਨਾਨਕ ਜਿਨ ਪ੍ਰਭ ਪਾਇਆ ਆਪਣਾ, ਸਾ ਅਟਲ ਸੁਹਾਗਨ ਰਾਮ। ਨਾਨਕ ਜਿਨ ਪ੍ਰਭ ਪਾਇਆ ਆਪਣਾ, ਸਾ ਅਟਲ ਸੁਹਾਗਨ ਰਾਮ। ਹੇ ਨਾਨਕ, ਜਿਸ ਜੀਵ ਇਸਤਰੀ ਨੇ ਆਪਣੇ ਪ੍ਰਭੂ ਦਾ ਮਿਲਾਪ ਹਾਸਲ ਕਰ ਲਿਆ, ਉਹ ਸਦਾ ਲਈ ਖਸਮ ਵਾਲੀ ਹੋ ਜਾਂਦੀ ਹੈ।